ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਜਿਹੜੇ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਕਿਸੇ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਆਪਣਾ ਜਿਹੜਾ ਸੇਮ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਵਰਕ ਆ, ਕਿਸੇ ਵੀ ਤਰ੍ਹਾਂ ਤੁਸੀਂ ਆਪਣਾ heavy party wear suit ready ਕਰਵਾਉਣਾ, ਬ੍ਰਾਈਡਲ ਲਹਿੰਗੇ ਤੱਕ ਆਪਣਾ ਕੋਈ ਵੀ ਤੁਸੀਂ ਤਰ੍ਹਾਂ ਬੁਟੀਕ ਸਟਾਈਲ ਆਪਣਾ ਸੂਟ ਤਿਆਰ ਕਰਵਾਉਣਾਗਾ ਤਾਂ ਆਪਣਾ ਬੇਝਿਜਕ ਹੋ ਕੇ ਸਾਨੂੰ ਆਰਡਰ ਪਲੇਸ ਕਰ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਪ੍ਰਿੰਟ ਵਾਲੇ ਸੂਟ ਲੈ ਕੇ ਆਏ ਆ। ਪ੍ਰਿੰਟ ਦੇ ਉੱਪਰ ਆਪਾਂ ਨੇ ਡਿਜ਼ਾਈਨਿੰਗ ਤਿਆਰ ਕੀਤੀਆਂ ਹੋਈਆਂ ਨੇਗੀਆਂ ਤੇ ਤੁਸੀਂ ਪ੍ਰਿੰਟ ਆਪਣਾ ਕੋਈ ਹੋਰ ਵੀ ਲੈ ਸਕਦੇ ਹੋ। ਸੇਮ ਪ੍ਰਿੰਟ ਦੇ ਵਿੱਚ, ਸੇਮ ਫੈਬਰਿਕ ਦੇ ਵਿੱਚ ਜਾਣਾ ਹੋਇਆ ਤਾਂ ਆਪਾਂ ਉਹ ਤਾਂ ਕਰ ਸਕਦੇ ਹੋ ਤੇ ਤੁਸੀਂ ਵਿਦਆਊਟ ਵਰਕ ਵੀ ਲੈ ਸਕਦੇ ਹੋ। ਆਪਾਂ ਤੁਹਾਨੂੰ ਵਰਕ ਵਾਲੇ ਸਾਰੇ ਸਟਿਚ ਹੋਏ ਸੂਟ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਆਪਾਂ ਡਿਜ਼ਾਈਨਾਂ ਦੇ ਨਾਲ ਤਿਆਰ ਕਰਵਾਏ ਨੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਵਾਲਾ ਸੂਟ ਆ, ਇਹ ਆਪਣਾ ਜੈਨੀਫਰ ਸਿਲਕ ਦੇ ਉੱਪਰ ਤਿਆਰ ਆ। ਜਿਹੜਾ ਆਪਣਾ ਨਿਊ ਫੈਬਰਿਕ ਹੈਗਾ ਜੈਨੀਫਰ ਸਿਲਕ ਦਾ, ਉਹਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ। ਦੇਖੋ, ਇਹ ਪੈਚ ਲਗਾ ਕੇ ਆਪਾਂ ਨੇ ਬਾਟਮ ਨਾਲ ਦਾ ਪਰਪਲ ਕਲਰ ਦੀ ਦੇਖੋ ਬਾਟਮ ਹੈ ਇਹਦੀ। ਇਹਦੇ ਵਿੱਚ ਤੁਹਾਨੂੰ ਕਾਫੀ ਪ੍ਰਿੰਟ ਵਗੈਰਾ ਮਿਲ ਜਾਣਗੇ। ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ ਤੇ ਪ੍ਰਿੰਟ ਨੇਗੇ, ਅਲੱਗ-ਅਲੱਗ ਕਲਰ ਤੇ ਪ੍ਰਿੰਟ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ। ਤੇ ਇਹਦਾ ਨੈਕ ਨੂੰ ਆਪਾਂ ਪੋਟਲੀ ਬਟਨ ਲਗਾਏ ਨੇਗੇ ਤੇ ਬਾਹਾਂ ਦੇ ਉੱਪਰ ਵਰਕ ਆ ਗਿਆ। ਦੇਖੋ ਇਧਰ ਇਹ ਵਾਲਾ ਬਾਜੂ ਦੇ ਉੱਪਰ ਵਰਕ ਆ ਗਿਆ। ਇਹ ਆਪਾਂ ਆਰੀ ਵਰਕ ਦੇ ਨਾਲ ਸੂਟ ਰੈਡੀ ਕਰਵਾਇਆ ਹੈਗਾ। ਘੇਰੇ ਦੇ ਉੱਪਰ ਵਰਕ ਆ ਗਿਆ, ਬਾਜੂ ਦੇ ਉੱਪਰ ਵਰਕ ਆ ਗਿਆ ਪੈਚ ਲਗਾ ਕੇ, ਤੇ ਇਹ ਆਪਾਂ ਆਰੀ ਵਰਕ ਦੇ ਨਾਲ ਗੋਲਡਨ ਕਲਰ ਦੀ ਆਰੀ ਦੇ ਨਾਲ ਸਾਰਾ ਵਰਕ ਕਰਵਾਇਆ। ਬਾਟਮ ਤੇ ਕਸਟਮਰ ਨੂੰ ਨਹੀਂ ਪਸੰਦ ਹੈਗਾ ਵਰਕ, ਉਹਨਾਂ ਨੇ ਨਹੀਂ ਕਰਵਾਇਆ। ਅਗਰ ਤੁਸੀਂ ਲਾਈਕ ਕਰਦੇ ਹੋਗੇ ਬਾਟਮ ਤੇ ਵਰਕ ਤਾਂ ਤੁਸੀਂ ਆਪਣਾ ਬਾਟਮ ਤੇ ਵਰਕ ਕਰਵਾ ਸਕਦੇ ਹੋਗੇ। ਹਾਂਜੀ, ਨਾਲ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ ਹੈਗਾ ਇਦਾਂ ਕਮਲ ਚਨੂਨ ਦਾ ਦੁਪੱਟਾ ਤੇ ਗੋਲਡਨ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਜਿੱਦਾਂ ਦੀ ਦੇਖੋ ਆਪਾਂ ਫਿਨਿਸ਼ਿੰਗ ਬਾਹਾਂ ਵਗੈਰਾ ਤੇ ਚਾਕਾ ਘੇਰੇ ਦੇ ਉੱਪਰ ਆਈ ਹੋਈ ਹੈ, ਉਦਾਂ ਦੀ ਆਪਾਂ ਦੁਪੱਟੇ ਨੂੰ ਦਿੱਤੀ ਹੈ। ਤੇ ਤੁਸੀਂ ਵੀ ਆਪਣਾ ਹਨਾ ਐਦਾਂ ਕਿਸੇ ਵੀ ਫੈਬਰਿਕ ਦੇ ਵਿੱਚ ਜਾ ਕੇ ਪ੍ਰਿੰਟ ਦੇ ਉੱਪਰ ਕੋਈ ਵਰਕ ਵਗੈਰਾ ਨਾਲ ਤੁਸੀਂ ਐਦਾਂ ਆਪਣਾ ਸੂਟ ਰੈਡੀ ਕਰਵਾਉਣਾਗਾ ਤਾਂ ਕਰਵਾ ਸਕਦੇ ਹੋਗੇ ਤੇ ਫੈਬਰਿਕ ਜਿਹੜੀ ਤੁਹਾਡੀ ਆਪਣੀ ਪਸੰਦ ਦੀ ਹੋਊਗੀ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਣਾ ਜੈਨੀਫਰ ਸਿਲਕ ਦੇ ਉੱਪਰ ਤਿਆਰ ਹੋਇਆਗਾ। ਬਿਲਕੁਲ ਨਿਊ ਫੈਬਰਿਕ ਆ। ਕਾਫੀ ਆਪਣੇ ਕੋਲ ਇਹਦੇ ਜਿਹੜੇ ਡਿਜ਼ਾਈਨ ਨੇਗੇ ਉਹ ਹੈਗੇ ਨੇ ਪ੍ਰਿੰਟ, ਤੇ ਤੁਸੀਂ ਆਪਣਾ ਕੋਈ ਵੀ ਪ੍ਰਿੰਟ ਦੇਖ ਕੇ ਤਿਆਰ ਕਰਵਾ ਸਕਦੇ ਹੋਗੇ। ਇਹ ਆਪਣਾ ਬਿਲਕੁਲ ਨਵਾਂ ਫੈਬਰਿਕ ਆ, ਬਹੁਤ ਸੋਹਣਾ ਸੌਫਟ ਸੌਫਟ ਫੈਬਰਿਕ ਹੈਗਾ, ਬਿਲਕੁਲ ਨਵਾਂ ਫੈਬਰਿਕ ਆਪਣਾ ਇਹ। ਤੇ ਐਦਾਂ ਨਹੀਂ ਹੈਗਾ ਦੇਖੋ ਵੀ ਇਹ ਕੋਈ ਐਦਾਂ ਦਾ ਵੀ ਫੁੱਲ ਫਲਫੀ ਫਲਫੀ ਲੱਗਦਾਗਾ ਪਾਇਆ ਹੋਇਆ, ਨਹੀਂ, ਬਿਲਕੁਲ ਸੌਫਟ ਫੈਬਰਿਕ ਹੈਗਾ। ਤੁਸੀਂ ਬੇਝਿਜਕ ਹੋ ਕੇ ਲੈ ਸਕਦੇ ਹੋ। ਕਾਫੀ ਜਿਹੜੇ ਹਨਾ ਮੋਟੇ ਹੁੰਦੇ ਨੇ, ਉਹਨਾਂ ਨੂੰ ਐਦਾਂ ਹੁੰਦਾਗਾ ਵੀ ਕਿਤੇ ਸਾਡੇ ਵੀਅਰ ਕੀਤਾ ਹੋਇਆ ਫਲਫੀ ਨਾ ਲੱਗੇ। ਐਦਾਂ ਦਾ ਨਹੀਂ ਹੈਗਾ ਜੀ। ਦੇਖੋ, ਇਹ ਆਪਣਾ ਸਲਵਾਰ ਨਾਲ ਦਾ ਪੈਚ ਲਗਾ ਕੇ ਤੇ ਵਰਕ ਕਰਵਾਇਆ।
ਐਦਾਂ ਫਿਰੋਜ਼ੀ ਕਲਰ ਦੀ ਨਾਲ ਇਹਦੇ ਬਾਟਮ ਆ ਗਈ। ਬਾਟਮ ਦਾ ਆਪਾਂ ਪੈਚ ਲਗਾ ਕੇ ਇਹ ਤੇ ਐਦਾਂ ਵਰਕ ਕੀਤਾ ਹੋਇਆ ਹੈਗਾ। ਦੇਖੋ, ਇਹ ਘੇਰੇ ਦੇ ਉੱਪਰ ਆ ਗਿਆ ਪੈਚ ਲਗਾ ਕੇ ਵਰਕ, ਇਧਰ ਬਾਜੂ ਦੇ ਉੱਪਰ ਆ ਗਿਆ। ਨਾਲ ਕਮਲ ਚਨੂਨ ਦਾ ਦੁਪੱਟਾ ਹੈਗਾ, ਐਦਾਂ ਕਮਲ ਚਨੂਨ ਦਾ ਦੁਪੱਟਾ ਹੈਗਾ। ਦੇਖੋ, ਡਿਜ਼ਾਈਨ ਦੇ ਨਾਲ ਆਪਣਾ ਇਹ ਜਿਹੜਾ ਦੇਖੋ ਤਿਆਰ ਹੋਇਆ ਹੈਗਾ ਸੂਟ। ਬਾਹਾਂ ਦੇ ਉੱਪਰ, ਘੇਰੇ ਦੇ ਉੱਪਰ ਕਮਲ ਚਨੂਨ ਦਾ ਦੁਪੱਟਾ, ਨਾਲ ਤੁਸੀਂ ਬਾਟਮ ਤੇ ਐਡ ਕਰਵਾਉਣਾ ਕਰਵਾ ਸਕਦੇ ਹੋ। ਫੈਬਰਿਕ ਤੁਹਾਡੀ ਆਪਣੀ ਪਸੰਦ ਦੀ ਹੋ, ਜਿਵੇਂ ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ, ਉਸੇ ਅਕੋਰਡਿੰਗ ਤੁਸੀਂ ਆਪਣਾ ਸਾਨੂੰ ਜਿਹੜਾ ਆਰਡਰ ਆ ਦੇ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਾਂ ਨੇ ਕਰੇਪ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਕਰੇਪ ਦੀ ਫੈਬਰਿਕ ਹੈਗੀ ਜੈਪੁਰੀ ਡਾਟਸ ਵਾਲੀ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਆਪਣਾ ਇਹ ਤਿਆਰ ਹੋਇਆ ਹੈਗਾ। ਸਾਰਾ ਆਲ ਓਵਰ ਸੂਟ ਆ ਗਿਆ ਇਦਾਂ ਇਹ। ਇਹੋ ਜਿਹਾ ਸਾਡਾ ਸੂਟ ਤੁਸੀਂ ਪਹਿਲਾਂ ਵੀ ਦੇਖਿਆ, ਕਾਫੀ ਸੂਟ ਆਪਣੇ ਦੇ ਨਾਲ ਦੇ ਤਿਆਰ ਹੋਏ ਨੇਗੇ। ਮਾਊਸ ਕਲਰ ਦੇ ਉੱਪਰ ਆਪਣਾ ਤਿਆਰ ਆ ਇਹ। ਇਹਦਾ ਦੇਖੋ, ਘੇਰੇ ਦੇ ਉੱਪਰ ਵਰਕ ਹੈਗਾ ਆਹ ਵਾਲਾ। ਮੈਰੂਨ ਕਲਰ ਦਾ ਥ੍ਰੈਡ ਹੈ, ਕਿਉਂਕਿ ਇਹਦੇ ਜ਼ਿਆਦਾ ਜੱਚਦਾ ਸੀਗਾ, ਤਾਂ ਕਰਕੇ ਆਪਾਂ ਨੇ ਮਹਿਰੂਨ ਥ੍ਰੈਡ ਲਗਾਇਆ ਕਿ ਤੇ ਨਾਲ ਇੱਕ ਆਪਾਂ ਗੋਲਡਨ ਜਰੀ ਲਗਾਈ ਹੈਗੀ ਇਹਤੇ। ਦੇਖੋ, ਇਹਦੇ ਬਾਜੂ ਦੇ ਉੱਪਰ ਵਰਕ ਆ ਗਿਆ ਇਦਾਂ। ਇਹ ਆ ਗਿਆ ਬਾਜੂ ਦੇ ਉੱਪਰ ਵਰਕ। ਬਾਟਮ ਤੇ ਇਹਦੇ ਕੋਈ ਵਰਕ ਨਹੀਂ ਹੈਗਾ। ਤੁਸੀਂ ਚਾਹੋ ਤਾਂ ਆਪਣਾ ਬਾਟਮ ਤੇ ਕਰਵਾ ਸਕਦੇ ਹੋਗੇ ਨਾਲ। ਤੇ ਨਾਲ ਆਪਣਾ ਜਿਹੜਾ ਪਿਓਰ ਚਨੂਨ ਦਾ ਦੁਪੱਟਾ ਹੈਗਾ, ਆਪਾਂ ਉਹ ਤਿਆਰ ਕਰਵਾਇਆ। ਜੈਪੁਰੀ ਡਾਟਸ ਨੇ ਜਿਹੜੇ ਵਿੱਚ ਆਪਾਂ ਇਹਦੇ ਪਵਾਏ ਨੇਗੇ। ਜਿਵੇਂ ਤੁਹਾਨੂੰ ਪਸੰਦ ਆ, ਉਸੇ ਅਕੋਰਡਿੰਗ ਤੁਸੀਂ ਆਪਣਾ ਸਾਰਾ ਜਿਹੜਾ ਸੂਟ ਹੈਗਾ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਣਾ ਟੈਬੀ ਲਾਈਨਿੰਗ ਦੇ ਵਿੱਚ ਸੂਟ ਹੈਗਾ। ਟੈਬੀ ਲਾਈਨਿੰਗ ਦੀ ਫੈਬਰਿਕ ਹੈਗੀ ਆਪਣੀ ਤੇ ਇਹਦਾ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਦੇਖੋ, ਇਹ ਸਰਦਾਰੀ ਜਿਹਾ ਸੂਟ ਤਿਆਰ ਹੋਇਆ ਹੈਗਾ ਆਪਣਾ, ਕਿਉਂਕਿ ਜਿਹੜੇ ਉਹੀ ਥ੍ਰੈਡ ਸੀਗੇ, ਉਹੀ ਆਪਣੇ ਵਿੱਚ ਇਹਦੇ ਵਿੱਚ ਪ੍ਰਿੰਟ ਦੇ ਵਿੱਚ ਨੇਗੇ ਤੇ ਉਹੀ ਆਪਾਂ ਡਾਰਕ ਕਰਕੇ ਵਰਕ ਦੇ ਲਗਾਤੇ। ਦੇਖੋ, ਇਦਾਂ ਘੇਰੇ ਦੇ ਉੱਪਰ ਵਰਕ ਆ ਗਿਆ ਤੇ ਇਦਾਂ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ ਗਿਆ। ਦੇਖੋ, ਨਾਲ ਇਹਦੇ ਆਫ ਵਾਈਟ ਕਲਰ the bottom ਹੈਗੀ ਐਦਾਂ ਤੇ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੋਇਆ ਹੈਗਾ। ਦੇਖੋ, ਇਹ ਵਾਲਾ ਕਮਲ ਚਨੂਨ ਦਾ ਦੁਪੱਟਾ ਟਾਈ ਡਾਈ ਹੋਇਆ ਹੋਇਆ ਹੈਗਾ ਐਦਾਂ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਸੋਬਰ ਸਰਦਾਰੀ ਜਿਹਾ ਹਨਾ ਜਿਹੜਾ ਸੂਟ ਹੈਗਾ ਤਿਆਰ ਹੋਇਆ ਹੈਗਾ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੀ ਫੈਬਰਿਕ ਪਸੰਦ ਹੋਈ, ਜਿਹੜਾ ਤੁਹਾਨੂੰ ਕਲਰ ਪਸੰਦ ਹੋਇਆ, ਪ੍ਰਿੰਟ ਵਗੈਰਾ ਆਪਾਂ ਤੁਹਾਨੂੰ ਸੈਂਡ ਕਰਾਂਗੇ। ਇਹਨਾਂ ਵਿੱਚੋਂ 50-50 ਜਿਹਾ ਹੁੰਦਾ ਗਾ, ਕਿਉਂਕਿ ਜਦੋਂ ਨੂੰ ਆਪਾਂ ਵਰਕ ਵਗੈਰਾ ਕਰਾ ਕੇ ਵੀਡੀਓ ਅਪਲੋਡ ਕਰ ਦਿਆਂਗੇ, ਉਦੋਂ ਨੂੰ ਉਹ ਵਾਲੇ ਪ੍ਰਿੰਟ ਆਊਟ ਹੋ ਜਾਂਦੇ ਨੇ, ਨਵੇਂ ਪ੍ਰਿੰਟ ਆ ਜਾਂਦੇ ਨੇਗੇ। ਇਹਨਾਂ ਵਿੱਚ ਪ੍ਰਿੰਟ ਤੁਹਾਨੂੰ ਸੈਂਡ ਕਰਾਂਗੇ, ਜਿਹੜਾ ਪ੍ਰਿੰਟ ਹੋ ਸਕਦਾ ਤੁਹਾਨੂੰ ਮਿਲ ਵੀ ਜਾਵੇ ਸੇਮ ਪ੍ਰਿੰਟ, ਬਟ ਅਗਰ ਨਾ ਸੇਮ ਹੋਇਆ ਤਾਂ ਇਹਦੇ ਨਾਲ ਦੇ ਪ੍ਰਿੰਟ ਆਪਾਂ ਤੁਹਾਨੂੰ ਸੈਂਡ ਕਰਾਂਗੇ, ਉਹ ਸਿਲੈਕਟ ਕਰਕੇ ਤੁਸੀਂ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਤੇ ਪ੍ਰਿੰਟ ਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ ਵਿੱਚ ਦੇ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਪ੍ਰਿੰਟ ਤੇ ਵਰਕ ਵਗੈਰਾ ਹਨਾ ਕਰਵਾ ਕੇ ਤੁਸੀਂ ਡਿਜ਼ਾਈਨਿੰਗ ਕਿੱਦਾਂ ਰੈਡੀ ਕਰਵਾ ਸਕਦੇ ਹੋ, ਕਿੱਦਾਂ ਇਹਨੂੰ ਆਪਣਾ ਕੱਟ ਕਰਵਾ ਸਕਦੇ ਹੋ, ਐਡ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਉਸੇ ਅਕੋਰਡਿੰਗ ਆਪਣਾ ਪ੍ਰਿੰਟ ਸੂਟ ਤੁਸੀਂ ਸਾਨੂੰ ਤੇ ਜਿਹੜੇ ਤੁਸੀਂ ਪ੍ਰਿੰਟ ਵਾਲੇ ਡਿਜ਼ਾਈਨ ਦੇਖੇ ਨੇ, ਉਹ ਤੁਸੀਂ ਆਪਣਾ ਪਲੇਨ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ, ਕਿਉਂਕਿ ਡਿਜ਼ਾਈਨਿੰਗ ਆਪਾਂ ਪਲੇਨ ਦੇ ਉੱਪਰ ਵੀ ਉੱਦਾਂ ਰੈਡੀ ਕਰਵਾ ਸਕਦੇ ਹਾਂਗੇ, ਆਪਣਾ ਪਸ਼ਮੀਨਾ ਵਗੈਰਾ ਤੇ ਤਿਆਰ ਕਰਵਾਉਣੇ ਨੇ ਉੱਦਾਂ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਤੁਸੀਂ ਆਪਣਾ ਜਿਹੜਾ ਆਰਡਰ ਸਾਨੂੰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ, 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।